ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਯਾਦਵ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਆਪਾਂ ਸਾਲ 'ਚ 13 ਅਕਤੂਬਰ ਨੂੰ ਪ੍ਰੋਗਰਾਮ ਕਰਵਾ ਰਹੇ ਹਾਂ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ 13 ਅਕਤੂਬਰ ਨੂੰ ਸਾਡਾ ਗ੍ਰੈਂਡ ਲਾਈਵ ਇਵੈਂਟ ਚੱਲ ਰਿਹਾ, ਜਿਸ ਦਾ ਨਾਮ ਵਿਰਸਾ ਅਤੇ ਸੰਗਮ ਸਮਾਰੋਹ, ਜਿਸ ਵਿੱਚ ਵੱਖ-ਵੱਖ ਕੰਪੀਟੀਸ਼ਨ ਹੋ ਰਹੇ ਨੇ, ਲਾਈਕ ਗਿੱਧਾ, ਭੰਗੜਾ, ਸਿੰਗਿੰਗ। ਪੰਜਾਬ ਭਰ ਤੋਂ ਸਾਰੇ ਸਟੂਡੈਂਟ ਆਏ ਹੋਏ ਨੇ। ਤਕਰੀਬਨ 200 ਤੋਂ 300 ਸਟੂਡੈਂਟ ਪਾਰਟਿਸਿਪੇਟ ਕਰ ਰਿਹਾ, ਜਿਸ ਵਿੱਚ ਗਿੱਧੇ ਦੇ ਅਲੱਗ ਬੱਚੇ ਕੱਢੇ ਜਾਣਗੇ, ਫਸਟ, ਸੈਕੰਡ, ਥਰਡ, ਸਿੰਗਿੰਗ ਦੇ ਅਲੱਗ ਕੱਢੇ ਜਾਣਗੇ ਤੇ ਭੰਗੜੇ ਦੇ ਅਲੱਗ ਕੱਢੇ ਜਾਣਗੇ। ਸੋ ਬੇਸਿਕਲੀ ਸਾਡਾ ਕਨਸੈਪਟ ਇਹ ਹੈ ਕਿ ਫ੍ਰੀ ਆਫ ਕੋਸਟ ਇੱਕ ਬੱਚੇ ਨੂੰ ਇਹੋ ਜਿਹਾ ਪਲੇਟਫਾਰਮ ਦੇਣਾ ਕਿ ਬੱਚੇ ਆਪਣਾ ਟੈਲੈਂਟ ਉਸ ਸਟੇਜ ਤੇ ਆ ਕੇ ਪ੍ਰਮੋਟ ਕਰ ਸਕਣ, ਤਾਂ ਕਿ ਉਹਨਾਂ ਨੂੰ ਅੱਗੇ ਕੋਈ ਨਾ ਕੋਈ ਵਧੀਆ ਓਪਰਚੁਨਿਟੀ ਮਿਲ ਸਕੇ ਤੇ ਆਪਣਾ ਫਿਊਚਰ ਵਧੀਆ ਬਣਾ ਸਕਣ।
ਇਨਾਮ ਕਿਹੜੇ ਕਿਹੜੇ ਉਹਨਾਂ ਨੂੰ ਦਿੱਤੇ ਜਾਣਗੇ, ਫਸਟ, ਸੈਕੰਡ, ਥਰਡ ਨੂੰ?
ਸੋ ਬੱਚਿਆਂ ਦੀ ਡਿਮਾਂਡ ਸੀ ਕਿ ਇਹਨਾਂ ਨੂੰ ਵੱਡੀਆਂ ਵੱਡੀਆਂ ਟਰੋਫੀਆਂ ਚਾਹੀਦੀਆਂ, ਜਿਵੇਂ ਕਿ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚਿਆਂ ਦੇ ਸਪੈਸ਼ਲ ਇਨਾਮ ਆ, ਮਤਲਬ 7-7 ਫੁੱਟ ਦੀਆਂ ਟਰੋਫੀਆਂ ਰੱਖੀਆਂ ਹੋਈਆਂ ਨੇ। ਸੋ ਇਸ ਵਾਰ ਅਸੀਂ ਟਰੋਫੀਆਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਕਿਉਂਕਿ ਬੱਚਿਆਂ ਦੀ ਡਿਮਾਂਡ ਸੀ। ਬੱਚਿਆਂ ਦੀ ਡਿਮਾਂਡ ਦੇ ਅਕੋਰਡਿੰਗ ਹੀ ਆਪਾਂ ਵੱਡੀਆਂ ਵੱਡੀਆਂ ਟਰੋਫੀਆਂ ਲੈ ਕੇ ਆਏ ਹਾਂ।
ਇਹ ਕਿੰਨਾ ਵਧੀਆ ਉਪਰਾਲਾ ਕੀਤਾ ਜੀ ਤੁਸੀਂ। ਬੱਚੇ ਜਿਹੜੇ ਰਹਿ ਜਾਂਦੇ ਨੇ, ਅੱਗੇ ਨਹੀਂ ਵਧ ਸਕਦੇ, ਉਹਨਾਂ ਵਾਸਤੇ ਤੁਸੀਂ ਹਰ ਸਾਲ ਪ੍ਰੋਗਰਾਮ ਕਰਵਾਉਂਦੇ ਹੋ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਪਲੇਟਫਾਰਮ ਤੇ ਕੁਝ ਨਾ ਕੁਝ ਅੱਗੇ ਜਾਣ ਦਾ ਫਾਇਦਾ ਹੁੰਦਾ।
ਜੀ, ਬਿਲਕੁਲ ਸਹੀ ਕਿਹਾ ਤੁਸੀਂ। ਦੇਖੋ, ਹਰ ਕੋਈ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਨਹੀਂ ਹੁੰਦਾ ਕਿ ਕਿਸੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਵਧੀਆ ਸਟੇਜ ਤੇ ਪਰਫਾਰਮ ਕਰੇ। ਸਾਡਾ ਕਨਸੈਪਟ ਹੀ ਇਦਾਂ ਦਾ ਕਿ ਫ੍ਰੀ ਆਫ ਕੋਸਟ, ਸਾਰੇ ਬੋਰਡਾਂ ਤੇ ਵੱਡਾ ਵੱਡਾ ਲੱਗਿਆ ਹੈ, 1 ਰੁਪਇਆ ਵੀ ਨਹੀਂ ਆਪਾਂ ਲੈਂਦੇ। ਬੱਚਿਆਂ ਦੀ ਫ੍ਰੀ ਰਜਿਸਟ੍ਰੇਸ਼ਨ ਆ, ਫ੍ਰੀ ਸਾਰੀ ਪਰਫਾਰਮੈਂਸ ਹੋ ਰਹੀ ਹੈ, ਤਾਂ ਕਿ ਬੱਚੇ ਆਪਣਾ ਟੈਲੈਂਟ, ਜਿਨ੍ਹਾਂ ਕੋਲ ਨਹੀਂ ਵੀ ਫਾਈਨੈਂਸ਼ੀਅਲੀ, ਜਿਹੜੇ ਨਹੀਂ ਵੀ ਸਟਰੋਂਗ, ਆਪਣਾ ਟੈਲੈਂਟ ਪ੍ਰਮੋਟ ਕਰਕੇ ਅੱਗੇ ਆ ਸਕਣ। ਸੋ ਆਪਾਂ ਹਰ ਸਾਲ ਕਰਾਉਂਦੇ ਹਾਂ ਤੇ ਵਾਹਿਗੁਰੂ ਦੀ ਕਿਰਪਾ ਜੀ, ਅੱਜ ਦਾ ਪ੍ਰੋਗਰਾਮ ਵੀ ਬਹੁਤ ਵਧੀਆ ਜਾ ਰਿਹਾ ਤੇ ਪਰਮਾਤਮਾ ਕਿਰਪਾ ਕਰੇ ਅੱਗੇ ਵੀ ਆਪਾਂ ਇਦਾਂ ਹੀ ਕਰਾਉਂਦੇ ਰਹੀਏ ਤੇ ਸਾਰਿਆਂ ਬੱਚਿਆਂ ਦਾ ਤੇ ਆਡੀਅੰਸ ਦਾ ਸਾਥ ਮੈਨੂੰ ਇਦਾਂ ਹੀ ਮਿਲਦਾ ਰਹੇ ਜੀ। Thank you ਜੀ।